ਹਾਂਜੀ, ਸਤਿ ਸ਼੍ਰੀ ਅਕਾਲ ਜੀ। ਬਾਈ, ਅੱਜ ਤੁਹਾਡੇ ਲਈ ਐਜੂਕੇਸ਼ਨਲ ਵੀਡੀਓ ਬਣਾਉਣ ਲੱਗੇ ਇੱਕ। ਆਹ ਪਿੱਛੇ ਦੇਖਦੇ ਹੋਣਾ ਤੁਸੀਂ, ਮਸ਼ੀਨ ਚੱਲਦੀ ਹੋਣੀ ਆ ਟੋਕੇ ਵਾਲੀ, ਠੀਕ ਆ। ਇਹਦੇ ਬਾਰੇ ਨੌਲੇਜ ਸ਼ੇਅਰ ਕਰਨ ਲੱਗਿਆ ਤੁਹਾਡੇ ਨਾਲ। ਆਹ ਦੇਖ ਲਓ, ਬਾਕੀ ਪਿੱਛੇ ਚੱਲਦੀ ਆ ਨਾ, ਇਹਦੇ ਬਾਰੇ ਨੌਲੇਜ ਸ਼ੇਅਰ ਕਰਨ ਲੱਗੇ ਆ। ਬਾਕੀ ਮਸ਼ੀਨ ਇਹ ਆਪਣੀ ਉਹ ਮਤਲਬ ਮਾਮੇ ਉਹਨਾਂ ਦੀ ਆ, ਠੀਕ ਆ। ਪੂਰੀ ਨਾਲੇ ਪੂਰੀ ਮਤਲਬ ਇਨਫੋਰਮੇਸ਼ਨ ਦਵਾਂਗੇ ਕਿਵੇਂ ਚੱਲਦੀ ਆ, ਕਿੰਨੇ ਕੁ ਦੀ ਹੈ। ਟਰੈਕਟਰ ਹੈਗਾ 90 HP, ਠੀਕ ਆ। ਮਸ਼ੀਨ ਹੈਗੀ ਆ 7 ਤੋਂ 8 ਲੱਖ ਦੇ ਕਰੀਬ ਸ਼ਾਇਦ, ਠੀਕ ਆ। ਬਾਕੀ ਤੁਹਾਨੂੰ ਪੁੱਛ ਕੇ ਇੱਕ ਵਾਰ ਕਨਫਰਮ ਵੀ ਕਰ ਦੂੰਗਾ ਮੈਂ। ਬਾਕੀ ਏਰੀਆ ਏਰੀਆ ਤੇ ਡਿਪੈਂਡ ਹੋ ਸਕਦਾ, ਮੈਂ ਬਾਕੀ ਕੁਝ ਕਹਿ ਨਹੀਂ ਸਕਦਾ। ਬਟ ਹੈ ਪੂਰੀ ਮਸ਼ੀਨ ਕੰਟਰੋਲਡ ਲਾ ਕੇ ਡਿਸਟ੍ਰੀਬਿਊਟਰਾਂ ਨਾਲ, ਠੀਕ ਆ। ਜਿਹੜਾ ਉੱਪਰ ਦੇਖਦੇ ਹੋ ਤੁਸੀਂ, ਉਹ ਜਿਹਨੂੰ ਆਪਾਂ ਔਗਰ ਵੀ ਕਹਿੰਦੇ ਆ, ਮਸ਼ੀਨ ਦਾ ਦੂਈ ਦਾ ਹੁੰਦਾ ਔਗਰ, ਉਹ ਵੀ ਪੂਰਾ ਡਿਸਟ੍ਰੀਬਿਊਟਰ ਨਾਲ ਕੰਟਰੋਲ ਆ, ਠੀਕ ਆ। ਪੂਰਾ 360 ਘੁੰਮ ਜਾਂਦਾ ਉਹ। ਬਾਕੀ ਦੇਖ ਲਓ ਕਿਵੇਂ ਚੱਲਦੀ ਆ ਮਸ਼ੀਨ। ਚਾਰ ਸਿਆੜ ਇਹ ਲੈ ਕੇ ਜਾਂਦੀ ਆ ਇੱਕ ਵਾਰ ਚ। ਬਾਕੀ ਦੋ ਟਰੈਕਟਰ ਪੱਕੇ ਲੱਗੇ ਹੋਏ ਆ ਇਹਦੇ ਨਾਲ, ਇੱਕ ਜੌਨ ਡੀਅਰ, ਇੱਕ ਹਾਲੈਂਡ 56 20, ਦੋਹੇ ਇਹਨਾਂ ਦੇ ਆਪਣੇ ਹੀ ਆ। ਦਿਖਾਉਣੇ ਆ ਬਾਕੀ ਬਾਬੇ, ਚੱਲਦੀ ਵਧੀਆ ਤਰੀਕੇ ਨਾਲ। ਹੁਣ ਸ਼ਾਇਦ ਆਇਆ ਤਾਂ ਪਰੇ ਨੂੰ ਚੱਲੂਗੀ ਇਹ। ਆਹ ਸਾਰਾ ਸੈਟਅਪ ਬਾਬੇ ਬੈਕ ਸਾਈਡ ਕਰਿਆ ਹੋਇਆ, ਆਹ ਦੇਖੋ ਯਾਰ, ਕਾਪੀਰਾਈਟ। ਆਹ ਦੇਖੋ ਟਰੈਕਟਰ ਬਾਕੀ ਪੂਰਾ ਗਰਮ ਦਾ, ਹੁਣ ਤਾਂ ਥੋੜਾ ਠੰਡਾ ਹੋ ਗਿਆ, ਖੜੇ ਨੂੰ ਟਾਈਮ ਹੋ ਗਿਆ। 2000 ਚੱਕਰਾਂ ਤੇ ਪੂਰਾ ਚੱਲਦਾ, ਮਤਲਬ ਕਿ 2000 ਚੱਕਰਾਂ ਤੇ ਚਲਾਉਂਦੇ ਆ, ਪਰ ਤਾਂ ਵੀ ਚੱਕਰ ਤੋੜਦਾ ਟਰੈਕਟਰ। ਮਸ਼ੀਨ ਵੀ ਕਿੱਡੀ ਬੜੀ ਆ। ਆ ਮੂਹਰੇ ਵਾਲਾ ਸੈਟਅਪ ਸਾਰਾ ਹਟਾ ਕੇ ਪਿਛਲੀ ਸਾਈਡ ਕਰਿਆ ਹੋਇਆ, ਦੇਖੋ। ਹੋਰ ਤਾਂ ਸਾਰਾ ਕੁਝ ਚੱਕਿਆ ਹੋਇਆ, ਬਸ ਮੀਟਰ ਹੀ ਆ। ਆ ਰੇਸ ਹੋ ਗਈ, ਆ ਬ੍ਰੇਕ, ਆ ਕਲੱਚ ਹੋ ਗਿਆ, ਉਹ ਡਿਸਟ੍ਰੀਬਿਊਟਰ ਵਾਲੇ ਹੋ ਗਏ, ਲਿਫਟ ਵਾਲਾ ਹੋ ਗਿਆ। ਬਾਕੀ ਚੱਲਦਾ ਟਰੈਕਟਰ ਬੈਕ ਇਹ, ਜਿਵੇਂ ਉਹ ਦੂਆ ਇਹ, ਕੀ ਕਹਿੰਦੇ ਉਹਨੂੰ, ਜਿਹੜਾ ਮੂਹਰੇ ਨੂੰ ਵੀ ਉਨੇ ਭੱਜਦਾ, ਪਿੱਛੇ ਨੂੰ ਵੀ, ਠੀਕ ਆ। ਇਹ ਸੋਲਸ D90 tractor ਹੈ ਇਹ, 90 ਹਾਰਸ ਪਾਵਰ, 4x4। ਭਾਰਾ ਟਰੈਕਟਰ ਮੂਹਰੇ ਤੇ ਵੀ ਬਹੁਤ ਆ, 4x4 ਆ, 12 4 24 ਦੇ ਟਾਇਰ ਆ, 12 4 28 ਦੇ ਨਾਰਮਲ ਆਉਂਦੇ ਜਿਹੜੇ ਮਹਿੰਦਰੇ ਨੂੰ ਹੁੰਦੇ ਆ। ਦੇਖ ਲਓ, ਪਿੱਛੇ ਵਾਲੇ ਵੀ ਹੈਗੇ 18 4 30 ਦੇ ਜਿਹੜੇ ਕੰਪੈਨ ਚ ਆਉਂਦੇ ਆ। ਬਾਕੀ ਪਿੱਛੇ ਆ ਮਸ਼ੀਨ ਦੇਖ ਲਓ ਤੁਸੀਂ, ਪੂਰਾ ਕੰਟਰੋਲ ਇਹਦੇ ਹੱਥ 'ਚ ਆ, ਪ੍ਰੈਸ਼ਰ ਵਾਲੀ। ਪਿਛਲੀ ਵਾਰ ਤੁਹਾਨੂੰ ਸਿੰਗਲ ਵਾਲੀ ਦਿਖਾਈ ਤੀ, ਠੀਕ ਆ। ਜਿਹੜੀ ਉਹ ਸਿੰਗਲ ਵਾਲੀ ਆ, ਉਹ ਵੀ ਟਰੈਕਟਰ ਦਾ ਬਹੁਤ ਬੁਰਾ ਹਾਲ ਕਰਦੀ ਆ, ਪਰ ਉਹ ਇੱਕ ਸਿਆੜ ਲੈ ਜਾਂਦੀ ਆ, ਇਹ ਲੈ ਜਾਂਦੀ ਆ ਚਾਰ ਸਿਆੜ ਇੱਕ ਵਾਰ 'ਚ। ਆਹ ਦੇਖੋ, ਚਾਰ ਨਹੀਂ, ਪੰਜ ਲੈ ਜਾਂਦੀ ਹੈ, ਨਹੀਂ, ਚਾਰੇ ਲੈ ਜਾਂਦੀ ਹੈ, ਠੀਕ ਹੈ। ਇੱਕ ਆਹ ਹੋ ਗਿਆ, ਇੱਕ ਆਹ, ਇੱਕ ਆਹ, ਇੱਕ ਆਹ, ਇੱਕ, ਦੋ, ਤਿੰਨ, ਚਾਰ, ਚਾਰ ਹੋ ਗਏ। ਬਾਕੀ ਦੋ ਟਰੈਕਟਰ ਪੱਕੇ ਲੱਗੇ ਹੋਏ ਆ ਇਹਦੇ ਨਾਲ, ਇੱਕ ਉਹ ਲੱਗਿਆ ਹੋਇਆ ਭਰ ਕੇ ਤੋਰਤਾ, ਇੱਕ ਆਹ ਲੱਗਿਆ ਹੋਇਆ। ਬਾਕੀ ਤੁਹਾਨੂੰ ਚੱਲਦਾ ਵੀ ਦਿਖਾਉਂਦੇ ਆ, ਅੰਦਰ ਤੇ ਵੀ ਦਿਖਾ ਦਾਂਗੇ, ਠੀਕ ਆ। ਬਾਕੀ ਮਸ਼ੀਨ ਦਿਖਾ ਦਈਏ ਤੁਹਾਨੂੰ ਇੱਕ ਵਾਰ।
ਆਹ ਦੇਖੋ ਮਸ਼ੀਨ ਬਾਕੀ ਤੁਸੀਂ ਮੂਹਰੇ ਤੇ। ਜਿਹੜੇ ਆ ਸਭ ਤੋਂ ਹੇਠ ਵਾਲੇ ਬਲੇਡ ਆ, ਇਹ ਸਭ ਤੋਂ ਤੇਜ਼ ਚੱਲਦੇ, ਜਿਵੇਂ ਤੂੜੀ ਵਾਲੇ ਦੇ ਹੁੰਦੇ ਆ, ਇਹ ਉਹ ਟਾਈਪ ਦੇ ਬਲੇਡ ਆ ਜਿਹੜੇ ਮਤਲਬ ਟੋਕਾ ਕਰਦੇ ਆ। ਬਾਕੀ ਜਿਹੜੇ ਉੱਪਰ ਆ ਜਾਂਦੇ ਆ, ਇਹ ਫਿਰ ਅੰਦਰ ਨੂੰ ਧੱਕਦੇ ਆ, ਠੀਕ ਆ। ਆ ਜਿਹੜੇ ਬਾਹਰ ਨਾ ਗਿਰਨ ਉਹਦੇ ਵਾਸਤੇ, ਨਾਲੇ ਵੱਢਦੀ ਵੀ ਹੇਠਾਂ ਤੇ ਐਨ ਇਹ ਜ਼ਿਆਦਾਤਰ, ਠੀਕ ਆ। ਬਾਕੀ ਫਿਲਹਾਲ ਮੈਂ ਜ਼ਿਆਦਾ ਇਹ ਖੇਤ ਨੂੰ ਲੱਗੇ ਜ਼ਿਆਦਾ ਆਇਆ ਤਾਂ ਵਲੌਗ ਮੈਂ ਥੋੜ੍ਹਾ ਲੇਟ ਸ਼ੁਰੂ ਕਰਿਆ ਕਿ ਪਹਿਲਾਂ ਆਪ ਸਮਝ ਲਈਏ। ਏਸੀ ਕੈਬਨ ਨਾਲ ਟਰੈਕਟਰ ਇਹ ਬਾਕੀ, ਠੀਕ ਆ। ਪਰ ਇਹ ਜਿਹੇ ਮੌਸਮ 'ਚ ਏਸੀ ਵੀ ਨਹੀਂ ਚੱਲਦਾ ਹੈਗਾ, ਕਿਉਂਕਿ ਜਿੱਥੇ ਟਰੈਕਟਰ ਇਕੱਲਾ ਗਰਮ ਹੋ ਜਾਂਦਾ, ਉੱਥੇ ਏਸੀ ਦਾ ਕਿਵੇਂ ਚੱਲੂ। ਬਾਕੀ ਟਰੈਕਟਰ ਤੁਹਾਨੂੰ ਦਿਖਾਦਾ ਕਿਵੇਂ ਗਰਮ ਹੋਇਆ ਹੋਇਆ ਤਾ। 2000 ਚੱਕਰਾਂ ਦਾ ਪੱਕਾ ਹੀ ਚੱਲਣਾ ਟਰੈਕਟਰ ਨੇ। ਬਾਕੀ ਲਿਫਟ ਵਾਲੀਆਂ ਟਰਾਲੀਆਂ ਨੇ, ਠੀਕ ਆ। ਆਹ ਸਾਰੀ ਮੱਕੀ, ਬਾਕੀ ਮੇਰੇ ਹਿਸਾਬ 'ਚ ਅੱਧੇ ਕੁ ਘੰਟੇ 'ਚ ਇਹ ਟਰਾਲੀ ਭਰ ਦਿੰਦਾ। 2 ਕੁ ਘੰਟੇ 'ਚ ਕਿੱਲਾ, 2-3 ਘੰਟੇ 'ਚ ਕਿੱਲਾ ਖਾਲੀ, 2 ਘੰਟੇ ਲੱਗ ਲਾਊ, ਠੀਕ ਆ। ਬਾਕੀ ਆਪਣੇ ਹੀ ਆ ਇਹ ਟਰੈਕਟਰ, ਮਤਲਬ ਮੇਰੇ ਮਾਮੇ ਉਹਨਾਂ ਦੇ ਹੀ ਆ, ਠੀਕ ਆ। ਉਹ ਇੱਕ ਟਰੈਕਟਰ ਚੱਲਿਆ, ਬਾਕੀ ਹੁਣ ਇਹਨੂੰ ਭਰੂਗਾ। ਦੋਹੇ 18-18 ਫੁੱਟੀਆਂ ਟਰਾਲੀਆਂ ਇਹ ਤੁਹਾਨੂੰ ਦਿਖਾਉਂਦੇ ਆ, ਬਾਕੀ ਭਰਦੇ ਵੀ, ਠੀਕ ਆ। ਟਰੈਕਟਰ ਦੇਖੋ ਬਾਬੇ, ਉਹ ਕਿੱਡਾ ਬੜਾ ਟਰੈਕਟਰ ਦਾ ਵੀ ਇਹ ਖੁੱਲੇ ਟਾਈਮ ਕਿਸੇ ਦੇ ਟਾਈਮ ਰਿਵਿਊ ਕਰਾਂਗੇ ਇਹਦਾ, ਠੀਕ ਆ। ਜ਼ਿਆਦਾ ਹਾਂ ਉਹ ਤੇ ਮਸ਼ੀਨ ਤੋਂ ਹਟ ਗਿਆ ਬਾਬੇ ਉਹ। I think ਇਹ ਜ਼ਿਆਦਾ ਨਹੀਂ ਤਾਂ 7-8 ਲੱਖ ਦੀ ਤਾਂ ਮਸ਼ੀਨ ਹੀ ਹੋਣੀ ਆ ਇਹ ਇਕੱਲੀ। ਬਾਕੀ ਟਰੈਕਟਰ ਵੀ ਦੇਖ ਲਓ ਕਿੰਨਾ ਭਾਰੀ ਆ। ਪਈ ਤਾਂ ਇਹ ਉਦਾਂ ਹੀ ਆ, ਲਿੰਕਾਂ 'ਚ ਹੋਈ ਆ, ਠੀਕ ਆ। ਦੇਖੋ ਜਿਵੇਂ ਨਾਰਮਲ ਹਲ ਸੁਹਾਗਾ ਆਪਣਾ ਲਿੰਕਾਂ 'ਚ ਪੈਂਦਾ, ਉੱਕਣੇ ਪਈ ਹੋਈ ਆ। ਲਿਫਟ ਵੀ ਇੱਕਣੇ ਚੱਕ ਹੁੰਦੀ ਆ ਇਹਦੀ, ਡਾਊਨ ਹੁੰਦੀ ਆ। ਆ PTO ਨਾਲ ਚੱਲਦੀ ਆ, ਠੀਕ ਆ। ਬਾਕੀ ਆ ਦੇਖ ਲਓ ਪਿੱਛੇ ਕਿਵੇਂ ਸਿਸਟਮ ਕਰਿਆ ਹੋਇਆ। ਉੱਥੇ ਵਾਲਾ ਸ਼ੀਸ਼ਾ ਖੋਲ ਕੇ ਤੇਲ ਵਾਲੀ ਟੈਂਕੀ ਇਹਦੇ ਹੇਠਾਂ ਜਾਂਦੀ ਆ, ਉਹ ਵਾਸ਼ਰ ਵਾਲੀ ਜਿਹੜੇ ਸ਼ੀਸ਼ੇ ਸਾਫ਼ ਕਰਦੀ ਆ। ਤੇਲ ਵਾਲੀ ਟੈਂਕੀ ਉਹਨੂੰ ਦਿਖਾਈ ਸੀਗੀ ਕਿੱਥੇ ਤੇ ਆ। ਆਹ ਹੇਠਾਂ ਤੇਲ ਵਾਲੀ ਟੈਂਕੀ, ਤੇਲ I think ਹੇਠਾਂ ਬੈਟਰੀ ਇਹਦੇ, ਤੇਲ ਮੈਨੂੰ ਲੱਗਦਾ ਪਿੱਛੇ ਤੇ ਪੈਂਦਾ ਇਹਦੇ ਸ਼ਾਇਦ। ਮੈਂ ਉਦਣ ਦੇਖ ਕੇ ਗਿਆ ਸੀਗਾ, ਮੈਂ ਭੁੱਲ ਗਿਆ ਬਟ। ਆਹ ਦੇਖੋ ਉਰੇ ਤੇ ਪੈਂਦਾ, ਆਹ ਦੇਖੋ, ਆਹ ਤੇਲ ਵਾਲਾ ਇਹਦੇ। ਜਿੱਦਾਂ ਆਪਣੇ ਨਾਰਮਲ ਏਸੀ ਕੈਬਨ ਲਵਾ ਲੈਂਦੇ ਆ ਉਹ 5405 ਨੂੰ, ਉਹਨੇ ਤਾਂ ਉਰੇ ਤੇ ਟੈਂਕੀ ਕੱਢਦੇ ਹੁੰਦੇ ਆ, ਬਟ ਇਹਦੇ ਕੰਪਨੀ ਫਿਟਡ ਆ, ਠੀਕ ਆ। ਸੋਨਾਲੀਕਾ ਵਾਲਿਆਂ ਦਾ ਇਹ ਟਰੈਕਟਰ ਆ, ਸੋਲਸ 90, ਇੱਕ ਸੋਲਸ 110 ਵੀ ਆਉਂਦਾ, ਠੀਕ ਆ। ਬਾਕੀ ਟਰੈਕਟਰ ਤੁਹਾਨੂੰ ਦਿਖਾਵਾਂ, ਹੁਣ ਨਾਰਮਲ ਹੋ ਗਿਆ ਹੋਣਾ। ਆਹ ਦੇਖੋ ਅੱਧ ਚ ਆ ਗਈ ਗਰਮ ਵਾਲੀ ਸੂਈ, ਆਪੇ ਸੋਚੋ ਕਿੰਨਾ ਗਰਮ ਹੋਊਗਾ ਟਰੈਕਟਰ। ਤੇਲ ਤੂਲ ਦਾ ਖਰਚਾ ਵੀ ਬਹੁਤ ਹੋਊਗਾ ਇਹਦਾ। ਆ ਏਸੀ ਕੈਬਨ ਦੇ ਵੈਂਟ ਆ ਗਏ ਉਰੇ। ਬਾਕੀ ਸਾਰਾ ਕੰਟਰੋਲ ਇਹਦਾ ਅੰਦਰ ਤੇ ਆ, ਜਿਵੇਂ ਆਹ ਅੱਗੇ ਪਿੱਛੇ ਕਰਨਾ, ਇਹ ਵੀ ਡਿਸਟ੍ਰੀਬਿਊਟਰ ਨਾਲੇ ਹੁੰਦਾ, ਠੀਕ ਆ। ਬਾਕੀ ਉਹ ਫਿਲਟਰ ਵਗੈਰਾ ਲੱਗੇ ਹੋਏ ਏਸੀ ਵਾਲੇ ਇਹਦੇ।
ਚਲੋ ਬਾਕੀ ਤੁਹਾਨੂੰ ਚੱਲਦਾ ਦਿਖਾਉਂਦੇ ਆ ਥੋੜ੍ਹਾ ਜਿਹਾ, ਠੀਕ ਆ। ਜਿਹਨੇ ਪਵਾਉਣਾ ਹੋਇਆ ਅਚਾਰ, ਕਮੈਂਟ ਕਰ ਦਿਓ, ਮੈਂ ਤੁਹਾਨੂੰ ਨੰਬਰ ਦੇ ਦੂੰਗਾ। ਬਾਕੀ ਚੱਲਦਾ ਦਿਖਾਉਂਦੇ ਆ ਹੁਣ ਤੁਹਾਨੂੰ ਇਹ। ਮਿੱਤਰੋ, ਆ ਲੱਗੇ ਚੱਲਣ, ਠੀਕ ਆ, ਦਿਖਾਉਂਦੇ ਆ ਤੁਹਾਨੂੰ। ਲਾ ਲਿਆ ਟਰੈਕਟਰ ਨਾਲ, ਦੂਆ ਟਰਾਲੀ 'ਚ ਸਿੱਧਾ ਪਊਗਾ। ਦੇਖਿਓ, ਤੁਹਾਨੂੰ ਚੱਕਰ ਵੀ ਦਿਖਾਉਣਾ ਉੱਪਰ ਜਾ ਕੇ ਟਰੈਕਟਰ ਤੇ ਕਿਵੇਂ ਡ੍ਰੌਪ ਕਰਦਾ, ਕਿੰਨੇ ਕੁ ਡ੍ਰੌਪ ਕਰਦਾ, ਠੀਕ ਆ। ਇੱਕ ਮਿੰਟ, ਮੈਂ ਪਹਿਲਾਂ ਜਾ ਕੇ ਬੈਠ ਜਾਵਾਂ। ਕਰਤੀ ਹੁਣ, ਠੀਕ ਆ, 2000 ਚੱਕਰ ਕਰ ਲਏ ਪੂਰੇ। ਦੇਖਿਓ, ਸਾਰਾ ਕੰਟਰੋਲ ਹੋ ਰਹੀ ਹੈ ਇਹਦਾ। ਆਹ ਦੇਖੋ, ਤੇ ਮੀਟਰ ਤੇ ਦੇਖਿਓ ਬਸ ਤੁਸੀਂ। ਅੰਨੇ ਕੁ ਡ੍ਰੌਪ ਕਰਦੀ ਹੈ, ਦੇਖੋ, ਜਾਂ ਲੋਡ ਆਉਂਦਾ ਉਹ ਵੀ। ਮੰਨ ਲਓ 100 ਕੁ ਚੱਕਰ ਡ੍ਰੌਪ ਕਰਕੇ ਚੱਲਦੀ ਹੈ ਇਹ। ਟਰੈਕਟਰ ਦੇਖ ਲਓ ਠੰਡਾ ਹੋ ਗਿਆ ਨਾ, ਤੁਹਾਨੂੰ ਦਿਖਾਉਂਦੇ ਆ ਕਿੰਨਾ ਗਰਮ ਹੁੰਦਾ ਹੈ ਇੱਕ ਦੋ ਗੇੜੇ ਨਾਲ ਬਸ। ਦੇਖੀ ਚੱਲੋ, ਅੰਦਰ ਜਾ ਕੇ। ਆਹ ਟਰਾਲੀ 'ਚ ਪਈ ਜਾਂਦਾ ਨਾਲ ਦੀ ਨਾਲ। ਠੀਕ ਆ। ਇਹ ਕਿੰਨੇ ਟਾਈਮ 'ਚ ਕਿੱਲਾ ਵੱਢ ਦਿੰਦੀ ਆ? ਕਿੰਨੇ ਟਾਈਮ 'ਚ ਕਿੱਲਾ ਵੱਢਦੀ ਆ ਇਹ? ਘੰਟੇ 'ਚ ਬਾਬੇ ਕਿੱਲਾ ਵੱਢ ਦਿੰਦੀ ਆ ਇਹ। ਆਹ ਦੇਖੋ ਚੱਕਰ ਕਿੱਥੇ ਆ। ਪਹਿਲਾਂ 1500 ਦਾ ਫਿਰ ਲੈ ਚੱਕਰ। ਆਹ ਦੇਖੋ ਮਿੰਟਾਂ 'ਚ ਸੂਈ ਕਿੱਥੇ ਲਿਆਂਦੀ ਗਰਮ ਵਾਲੀ। ਆਵਾਜ਼ ਵੀ ਬਾਕੀ ਬਹੁਤ ਕਰਦੀ ਆ ਇਹ। ਘੰਟੇ 'ਚ ਕਿੱਲਾ ਵੱਢਦੀ ਆ, ਆਪੇ ਲਾ ਲਓ ਹਿਸਾਬ। ਠੀਕ ਆ। ਬਾਕੀ ਆ ਦੇਖੋ ਲੱਗੀ ਹੋਈ ਆ ਮਸ਼ੀਨ ਐਨ ਪੂਰੇ ਜ਼ੋਰਾਂ ਤੇ। ਟਰੈਕਟਰ ਦਾ ਵੀ ਜ਼ੋਰ ਲੱਗਿਆ ਪਿਆ। ਜਿੱਥੇ ਲੋਡ ਹੁੰਦੀ ਉੱਥੇ ਯਾਰ ਬਸ ਇੱਕ ਕਮੀ ਆ, ਬਹਿਣ ਨੂੰ ਜਗ੍ਹਾ ਨਹੀਂ ਹੈਗੀ ਟਰੈਕਟਰ ਤੇ, ਕਿਉਂਕਿ ਮਸ਼ੀਨ ਪਿੱਛੇ ਆ ਨਾ, ਤਾਂ ਕਰਕੇ। ਜੇ ਮੂਹਰੇ ਹੁੰਦੀ ਫੇਰ ਹੈਗੀ ਸੀ ਥੋੜ੍ਹੀ ਬਹੁਤੀ ਜਗ੍ਹਾ, ਫੇਰ ਵੀ ਮੈਂ ਕਹਿੰਦਾ ਕੰਫਰਟੇਬਲ ਨਹੀਂ ਬੰਦਾ ਬਹਿੰਦਾ। ਆਹ ਦੇਖ ਲਓ, ਇੰਨੀ ਭਰਤੀ, ਦੋ ਡੇਢ ਗੇੜੇ ਟਰਾਲੀ। ਬਾਕੀ ਟੋਕਾ ਵੀ ਤੁਹਾਨੂੰ ਦਿਖਾ ਦਾਂਗੇ ਕਿੱਦਾਂ ਦਾ ਹੈ। I think ਬਰੀਕ ਹੈ ਕਾਫੀ ਯਾਰ, ਅਚਾਰ ਵਾਲਾ ਜਿਵੇਂ ਹੁੰਦਾ ਨਾਰਮਲ ਟੋਕਾ, ਉੱਕਣੇ ਆ। ਟਰੈਕਟਰ ਦੇਖੋ ਕਿੱਥੇ ਲਿਆਦਾ ਗਰਮ ਕਰ ਕਰਕੇ, ਗਰਮ ਹੋਣੇ ਵਾਲਾ ਫੇਰ ਟਰੈਕਟਰ।
ਬਾਕੀ ਆਹ ਮਕੈਨਿਕ ਇਹਦਾ। ਆਹ ਸਾਡੇ ਡਰਾਈਵਰ ਸਾਹਿਬ। ਆਹ ਦੇਖੋ, ਆਪਣੇ ਆਪੇ ਘੁੰਮਣਾ ਇਹ। ਤੁਹਾਨੂੰ ਦਿਖਾਉਂਦੇ ਆ ਘੁੰਮਦਾ ਵੀ। ਆਹ ਅੰਦਰ ਸਾਰਾ ਕੁਝ ਅੰਦਰ ਆ। ਠੀਕ ਆ। ਆਹ ਦੇਖੋ ਘੁੰਮਦਾ ਹੁਣ। ਉੱਪਰ ਦੇ ਹੀ ਘੁੰਮਣਾ, ਕੋਈ ਰੱਸੀ ਫੜ ਕੇ ਘੁਮਾਉਣ ਦੀ ਲੋੜ ਨਹੀਂ, ਕੋਈ ਕੁਝ ਕਰਨ ਦੀ ਲੋੜ ਨਹੀਂ ਹੈਗੀ, ਆਪੇ ਘੁੰਮੂਗਾ। ਆਹ ਦੇਖੋ ਘੁੰਮਦਾ ਨਾ। ਬਾਕੀ ਆਹ ਟਰੈਕਟਰ ਨਾਲ ਨਾਲ ਰੱਖਣਾ ਪੈਂਦਾ ਹੈ। ਇਹਦੇ ਮੂਹਰੇ ਟਰਾਲੀ ਲਵਾਈ, ਟਰਾਲੀ ਮੂਹਰੇ ਲਵਾਈ ਇਹਦੇ।
ਪੈਂਦੀ ਆ।
ਸ਼ੋਅ ਪਰ।
ਉੱਪਰ ਲਵਾਈ ਵੀ ਆ।
ਉਹ ਕਾਹਦੇ ਲਾਉਂਦੇ ਫਿਰ?
ਖੇਤ ਵਿੱਚ।
ਨਾ ਨਾ, ਸ਼ੋਅ ਪਰ ਜਿਹੜੀ ਲੱਗਦੀ ਹੁੰਦੀ ਆ ਇੱਕ। ਜਿਹੜੀ ਸ਼ੋਅ ਪਰ ਲੱਗਦੀ ਹੁੰਦੀ ਆ।
ਟੋਕਰੀ?
ਹਾਂ।
ਨਹੀਂ, ਨਹੀਂ, ਉਹਦਾ ਫਾਇਦਾ ਨਹੀਂ ਹੈ।
ਅੱਛਾ। ਇਹ ਕਹਿੰਦੇ ਟਰਾਲੀ ਵੀ ਮੂਹਰੇ ਪਾ ਲੈਂਦੇ ਆ ਇਹਦੇ। ਆਹ ਘੁਮਾ ਕੇ ਜਿਵੇਂ ਪਿੱਛੇ ਪਾਉਣਾ ਨਾ, ਫਿਰ ਮੂਹਰੇ ਹੀ ਟਰਾਲੀ ਪਾ ਲੈਂਦੇ ਆ। ਬਾਕੀ ਤੁਹਾਨੂੰ ਉੱਤਰ ਕੇ ਦਿਖਾਉਣਾ ਮੈਂ। ਆਹ ਦੇਖੋ ਕਿਵੇਂ ਚੱਲਦੀ, ਉੱਪਰ ਵਾਲੇ ਬਲੇਡ ਤਾਂ ਹੌਲੇ ਆ ਹਲੇ। ਆਹ ਦੇਖੋ ਹੁਣ ਇੱਧਰ ਨੂੰ ਘੁੰਮ ਗਿਆ ਪੂਰਾ। ਇਹ ਕਿੱਧਰ ਨੂੰ ਘੁਮਾਇਆ? ਆਹ ਦੇਖੋ ਕਿਵੇਂ ਘੁੰਮਦਾ, ਪਿੱਛੇ ਲਾ ਲਿਆ ਇਹ ਹੁਣ। ਅੱਛਾ, ਏਦਾਂ ਟਰਾਲੀ 'ਚ ਪਾਊਗਾ ਇਹ। ਹੁਣ ਦੇਖੋ ਟਰਾਲੀ 'ਚ ਪੈਂਦਾ। ਉਹ ਬਾਈ ਦੀ ਡਰਾਈਵਰੀ ਦਾ ਵੀ ਕੰਮ ਔਖੀ ਆ, ਸਿਰੇ ਤੱਕ ਬੈਕ ਲੈ ਜਾਣੀ ਆ ਜਿਹਨੇ। ਆਹ ਦੇਖੋ। ਤੁਹਾਨੂੰ ਦੂਏ ਗੇੜੇ ਨੂੰ ਦਿਖਾਊਂਗਾ ਚੰਗੀ ਤਰ੍ਹਾਂ, ਹੁਣ ਦਿਖਣੀ ਨਹੀਂ ਹੈ। ਹੁਣ ਟਰੈਕਟਰ ਨੇ ਪੂਰੇ ਲੋਡ ਤੇ ਚੱਲਣਾ, ਕਿਉਂਕਿ ਇਹਨੂੰ ਸਾਹ ਲੈਣ ਨੂੰ ਵੀ ਜਗ੍ਹਾ ਨਹੀਂ ਹੈ। ਉਹ ਦੇਖੋ, ਥੋੜਾ ਬਹੁਤਾ ਬਾਹਰ ਗਿਰਦਾ ਹੈ, ਵੈਸੇ ਜ਼ਿਆਦਾ ਟਰਾਲੀ 'ਚ ਆ। ਆਹ ਦੇਖੋ ਕਿਵੇਂ ਚੱਲਦੀ ਆ। ਆਹ ਦੁਬਾਰਾ ਘੁੰਮੂਗਾ ਹੁਣ, ਦੇਖ ਲਿਓ ਡਮਰੂ ਜਿਹਾ ਕਿਵੇਂ ਘੁੰਮਦਾ। ਅੰਦਰ ਡਿਸਟ੍ਰੀਬਿਊਟਰ ਨਾਲ ਹੀ ਆ ਇਹਦਾ ਪੂਰਾ ਕੰਟਰੋਲ। ਦੋਵੇਂ ਪਾਸੇ ਨੂੰ ਘੁੰਮਦਾ, ਚਾਹੇ ਰਿਵਰਸ ਕਰ ਲਓ, ਚਾਹੇ ਜਿਵੇਂ ਮਰਜ਼ੀ ਕਰ ਲਓ, ਪੂਰਾ 360 ਘੁਮਾਤਾ। ਆਹ ਸਿੱਧਾ ਚੱਲ ਰਿਹਾ ਟਰੈਕਟਰ। ਚੱਲਣਾ ਪੁੱਠਾ ਹੀ ਆ, ਜਿਹੜੇ ਹਿਸਾਬ ਨੂੰ ਮਰਜ਼ੀ ਲਾ ਲਓ। ਉਧਰ ਨੂੰ ਬੈਕ ਚੱਲਣਾ, ਇੱਧਰ ਨੂੰ ਡਰਾਈਵਰ ਨੂੰ ਨਹੀਂ ਕੁਝ ਦਿਖਦਾ। ਆਹ ਦੇਖੋ ਵਜਨ ਪਿੱਛੇ ਮਸ਼ੀਨ 'ਚ ਕਿੰਨਾ ਹੈ। ਟਰੈਕਟਰ ਦੇ ਟਾਇਰ ਨਹੀਂ ਹੇਠਾਂ ਲੱਗਦੇ, ਨਾਲੇ ਐਡਾ ਭਾਰਾ ਟਰੈਕਟਰ ਹੈ ਇਹ।
ਉਹ ਟਰਾਲੀ ਚੱਲਣੀ ਯਾਰ ਮੂਹਰੇ ਮੂਹਰੇ, ਨਹੀਂ ਤੁਹਾਨੂੰ ਦਿਖਾ ਦਿੰਦਾ ਚੰਗੀ ਤਰ੍ਹਾਂ। ਆਹ ਦੇਖੋ, ਲਿਫਟ ਹੌਲੀ ਹੌਲੀ ਹੇਠਾਂ ਛੱਡਦਾ, ਫਿਰ ਚੱਲੂਗਾ ਹੁਣ। ਕੀ ਭਾਰ ਇੰਨਾ ਮਸ਼ੀਨ ਤੇ, ਮੂਹਰੇ ਵਾਲੇ ਟਾਇਰ ਨਹੀਂ ਹੇਠਾਂ ਲੱਗਣ ਦਿੰਦੇ ਐਡੇ ਬੜੇ ਟਰੈਕਟਰ ਦੇ ਵੀ। ਜਿਹੜੇ ਆ ਨਾਰਮਲ ਜੌਨ ਡੀਅਰ ਹੋ ਗਏ, ਹਾਲੈਂਡ ਹੋ ਗਏ, ਇਹਨਾਂ ਦਾ ਤਾਂ ਕਿਆ ਹੀ ਹਾਲ ਕਰੂਗੀ ਫਿਰ। ਮਸ਼ੀਨ ਹੈ ਵੀ ਬਹੁਤ ਭਾਰੀ ਅਤੇ ਲਿਜਾਂਦੀ ਵੀ ਚਾਰ ਸਿਆੜਾ, ਠੀਕ ਆ। ਇਹ ਨਾਲ ਲੋਡ ਦਾ ਵੀ ਬਹੁਤ ਫਰਕ ਪੈ ਜਾਂਦਾ। ਅੱਡਾ ਟਰੈਕਟਰ ਵੀ ਗਰਮ ਹੀ ਰਹਿੰਦਾ, ਦੇਖ ਲਓ, ਲਾ ਲਓ ਹਿਸਾਬ ਤੁਸੀਂ। ਬਸ ਲਾਲ ਤੇ ਥੋੜੀ ਜਿਹੀ ਸੂਈ ਉੱਪਰ ਰਹਿੰਦੀ ਆ, ਨਹੀਂ ਟਰੈਕਟਰ ਆਲਮੋਸਟ ਗਰਮ ਹੀ ਹੁੰਦਾ। ਆਹ ਲਓ ਬਾਬੇ, ਦੇਖੋ ਚੱਲਦੀ ਮਸ਼ੀਨ ਆ। ਬਾਕੀ ਤੁਹਾਨੂੰ ਟੋਕਾ ਕੱਢ ਕੇ ਦਿਖਾ ਦਿੰਦਾ ਥੋੜਾ ਜਿਹਾ ਕਿੱਦਾਂ ਦੀ ਆ, ਠੀਕ ਆ। ਬਾਕੀ ਵਜਨ ਆ ਟੋਕੇ 'ਚ ਵੀ ਬਹੁਤ ਹੁੰਦਾ। ਫਿਲਹਾਲ ਤਾਂ ਪਿੱਛੇ ਚੱਲ ਰਹੀ ਆ, ਉਧਰ ਦੇਖੋ। ਮਸ਼ੀਨ ਤਾਂ ਖੜਕਣੀ ਆ ਜਿਹੜੀ ਖੜਕਣੀ ਆ, ਟਰੈਕਟਰ ਦਾ ਵੀ ਬੁਰਾ ਹਾਲ ਕਰਿਆ ਪਿਆ। ਆਹ ਦੇਖੋ, ਆਹ ਤੁਹਾਨੂੰ ਉਰੇ ਦੇ ਕੱਢ ਕੇ ਦਿਖਾ ਦਿੰਦਾ ਟੋਕਾ। ਆਹ ਇਦਾਂ ਦਾ ਟੋਕਾ, ਆਹ ਦੇਖੋ। ਠੀਕ ਆ, ਦਾਣਾ ਮਤਲਬ ਕ੍ਰਸ਼ ਕਰਿਆ ਪਿਆ, ਮੇਨ ਜਿਹੜੀ ਚੀਜ਼ ਚਾਹੀਦੀ ਆਪਾਂ ਨੂੰ, ਠੀਕ ਆ। ਜਿਹੜੀ ਚੀਜ਼ ਮੇਨ ਚਾਹੀਦੀ ਆ, ਉਹ ਕ੍ਰਸ਼ ਕਰੀ ਪਈ ਆ ਇਹਨੇ ਜਮਾਂ ਹੀ। ਬਾਕੀ I think ਯਾਰ ਵਧੀਆ ਹੈ। ਜੇ ਤੁਸੀਂ ਇਹੋ ਜਿਹੀਆਂ ਹੋਰ ਵੀਡੀਓ ਦੇਖਣੀ ਚਾਹੁੰਦੇ ਆ ਤਾਂ ਚੈਨਲ ਨੂੰ ਲਾਈਕ ਕਰ ਦਿਓ ਬਾਬਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਲਾਈਕ ਅਤੇ ਬਾਕੀ ਸ਼ੇਅਰ ਕਰੋ ਯਾਰ ਵੱਧ ਤੋਂ ਵੱਧ, ਜਿਹਦੇ ਨਾਲ ਚੈਨਲ ਦੀ ਗਰੋਥ ਹੋਵੇ, ਤਾਂ ਕਿ ਤੁਹਾਡੇ ਲਈ ਇਹੋ ਜਿਹੀਆਂ ਹੋਰ ਵੀਡੀਓ ਲੈ ਕੇ ਆਵਾਂ ਮੈਂ, ਜੇ ਤੁਸੀਂ ਇਹੋ ਜਿਹੀਆਂ ਦੇਖਣੀ ਚਾਹੁੰਦੇ ਆ। ਨਾਲੇ ਤੁਹਾਨੂੰ ਇੱਕ ਹੋਰ ਗੱਲ ਦੱਸ ਦਿੰਦੇ ਆ, ਬਹੁਤ ਜਲਦ ਆਪਣੇ YouTube channel, ਇਹੀ YouTube channel ਤੇ ਨੌਲੇਜ ਵਾਲੀਆਂ ਵੀਡੀਓ ਆਉਣਗੀਆਂ। ਮੰਨ ਲਓ ਬਸ ਮਹੀਨੇ ਕੁ ਦੀ ਵੇਟ ਕਰ ਲਓ, ਮਹੀਨਾ 2 ਮਹੀਨੇ ਦੀ ਵੇਟ, ਨੌਲੇਜ ਵਾਲੀਆਂ ਵਧੀਆ ਵੀਡੀਓ ਪਾਇਆ ਕਰਾਂਗੇ ਇਦਾਂ ਦੀਆਂ, ਠੀਕ ਆ। ਬਾਕੀ ਕਰ ਲਿਓ ਚੈਨਲ ਨੂੰ ਸਬਸਕ੍ਰਾਈਬ। ਆਹ ਦੇਖ ਲਓ, ਮੈਂ ਕਹਿੰਦਾ ਚਾਰ ਕੁ ਗੇੜ, ਚਾਰ ਪੰਜ, ਤਿੰਨ ਚਾਰ ਗੇੜ ਲਾਏ ਆ, ਦੋ ਉਧਰ ਨੂੰ ਲਾਏ ਆ, ਦੋ ਉਧਰ ਲਾਏ ਸੀ, ਬਸ ਤਿੰਨ ਤੋਂ ਚਾਰ ਗੇੜੇ ਉਧਰ। ਹੈਵੀ ਛੋਟਾ ਫਾਂਟ ਆ, ਠੀਕ ਆ। ਟਰਾਲੀ ਪਿੱਛੇ ਭਰ ਵੀ ਦਿੱਤੀ, ਬਸ ਮੂਹਰੇ ਰਹਿ ਗਈ, ਇੱਕ ਫਾਂਟ ਹੋਰ ਲਾਉਣੀ ਇਹਨੇ। ਪਹਿਲਾਂ ਜਿਵੇਂ ਇੱਕ ਪਾਸੇ ਨੂੰ ਚੱਲਦੀ ਸੀ, ਹੁਣ ਦੋਵੇਂ ਪਾਸੇ ਨੂੰ ਚੱਲ ਜਿਆ ਕਰੂ ਇਹ। ਬਾਕੀ ਉੱਥੇ ਮੂਹਰੇ ਦੇ ਟਰਾਲੀ ਪੈ ਜਾਂਦੀ ਆ, ਆਹ ਵੇਟਾਂ ਕੋਲ, ਠੀਕ ਆ। ਮੂਹਰੇ ਦੇ ਪਾ ਕੇ ਖਿੱਚ ਲੈਂਦੀ ਆ ਇਹ। ਟਰੈਕਟਰ ਐਡਾ ਬਾਬੇ ਉਹ ਖਿੱਚੇ ਲਊਗਾ ਯਾਰ।
ਜਿੱਦਾਂ ਮੂਹਰੇ ਕਈ ਲੋਕ ਟੋਕਰੀ ਵੀ ਲਵਾਉਂਦੇ ਆ, ਉਹ ਨਹੀਂ ਲੱਗੀ ਹੋਈ ਇਹਦੇ, ਕਿਉਂਕਿ ਇਹ ਕਹਿੰਦਾ ਸਾਨੂੰ ਲੋੜ ਹੀ ਨਹੀਂ ਪੈਂਦੀ, ਮੂਹਰੇ ਟਰਾਲੀ ਓ ਪੈ ਜਾਂਦੀ ਆ। ਠੀਕ ਆ, ਸਾਡੀ ਅੱਜ ਦੀ ਇਹ ਵੀਡੀਓ ਇੱਥੋਂ ਤੱਕ ਸੀ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਕਮੈਂਟ ਕਰ ਦਿਓ। ਬਾਕੀ ਧੰਨਵਾਦ ਤੁਹਾਡਾ ਸਾਡੀ ਵੀਡੀਓ ਦੇਖਣ ਲਈ, ਅਤੇ ਜੇ ਕੋਈ ਹੋਰ ਨੌਲੇਜ ਚਾਹੀਦੀ ਹੋਈ ਤਾਂ ਹੇਠਾਂ ਕਮੈਂਟਾਂ 'ਚ ਕਮੈਂਟ ਕਰ ਦਿਓ ਕਾਹਦੇ ਬਾਰੇ ਨੌਲੇਜ ਚਾਹੀਦੀ ਆ, ਤੁਹਾਨੂੰ ਉਹ ਦੇ ਦਾਂਗੇ ਆਪਾਂ। ਠੀਕ ਆ ਨਾ, ਤੇ ਹੋਰ ਨਵੀਂ ਨਵੀਂ ਵੀਡੀਓ ਲਈ ਸੁਜੈਸ਼ਨ ਵੀ ਦਿਓ ਵੀ ਕਾਹਦੇ ਬਾਰੇ ਪਾਉਣੀ ਚਾਹੀਦੀ ਆ, ਜਿਹਦੇ ਨਾਲ ਤੁਹਾਡੀ ਹੈਲਪ ਹੋਵੇ ਨਾ ਤੇ ਨੌਲੇਜ ਵਧੇ। ਠੀਕ ਆ, ਚਲੋ ਬਾਈ, ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ 'ਚ ਜਲਦ ਹੀ।